ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ, ਜਾਣੀ ਕਿ ਵੀਹ ਜੂਨ ਦੋ ਹਜ਼ਾਰ ਚੌਵੀ ਦਿਨ ਦੇ ਵੇਲੇ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ ਤੇ ਅੱਜ ਕਿਸ ਏਰੀਆ ਦੇ ਵਿੱਚ ਜ਼ਿਆਦਾ ਮੀਂਹ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ, ਕਿਉਂਕਿ ਬੀਤੀ ਕੱਲ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਦੁਆਬੇ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਹੋਇਆ, ਜਿਸ ਦੇ ਕਾਰਨ ਮੌਸਮ ਉੱਥੇ ਸੁਹਾਵਣਾ ਹੋ ਚੁੱਕਿਆ ਜੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ। ਤੇ ਫਿਲਹਾਲ ਹਜੇ ਸੈਂਟਰਲ ਪੰਜਾਬ ਅਤੇ ਮਾਝੇ ਦਾ ਬਹੁਤਾ ਖੇਤਰ ਇਸ ਮੀਂਹ ਤੋਂ, ਮਾਝੇ ਦੇ ਵਿੱਚ ਵੀ ਥੋੜ੍ਹੀ ਬਹੁਤੀ ਜਗ੍ਹਾ ਮੀਂਹ ਹੋਇਆ, ਪਰ ਮਾਨਸਾ, ਬਠਿੰਡਾ ਇਸ ਏਰੀਆ ਦੇ ਵਿੱਚ ਅਗਰ ਗੱਲ ਕਰੀਏ ਤਾਂ ਕੋਈ ਬਹੁਤ ਵੱਡੀਆਂ ਕਾਰਵਾਈਆਂ ਨਹੀਂ ਪਈਆਂ ਨੇ ਅੱਜ। ਪਰ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ ਕਿ ਅੱਜ ਮਾਨਸੇ ਦਾ ਏਰੀਆ, ਦੁਆਬੇ ਦਾ ਏਰੀਆ ਤੇ ਮਾਝੇ ਦਾ ਏਰੀਆ, ਇਹਨਾਂ ਦੇ ਤਿੰਨਾਂ ਇਲਾਕਿਆਂ ਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ। ਮਾਲ ਖਾਸ ਕਰਕੇ ਮਾਲਵੇ ਦੇ ਏਰੀਏ ਦੇ ਵਿੱਚ ਵੱਡੀ ਕਾਰਵਾਈ ਅੱਜ ਪੈਂਦੀ ਮੀਂਹ ਦੀ ਦਿਖਾਈ ਦੇ ਰਹੀ ਹੈ। ਜਿਹੜੀ ਬੈਲਟ ਰਾਜਸਥਾਨ ਨੂੰ ਟੱਚ ਕਰਦੀ, ਉਹਦੇ ਵਿੱਚ ਕਾਰਵਾਈਆਂ ਪੈਂਦੀ ਦਿਖਾਈ ਦੇ ਰਹੀਆਂ ਨੇ। ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਦੇ ਉੱਪਰ ਪਹਿਲਾਂ ਵੀਡੀਓ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਿਓ ਤੇ ਕੀ ਮੌਸਮ ਦੇ ਹਾਲਾਤ ਨੇ ਉਹ ਜ਼ਰੂਰ ਮੈਂਸ਼ਨ ਕਰ ਦਿਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਹੁਣ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਦਿਖਾਈ ਦੇ ਰਹੀ ਹੈ। ਪ੍ਰੀ ਮੌਨਸੂਨ ਗਤੀਵਿਧੀਆਂ ਤਾਂ ਨਹੀਂ ਅਸੀਂ ਕਹਿ ਸਕਦੇ ਕਿ ਪੱਚੀ ਤਰੀਕ ਤੋਂ ਪ੍ਰੀ ਮੌਨਸੂਨ ਗਤੀਵਿਧੀਆਂ ਦੀ ਇੱਕ ਵੱਡੀ ਭਰਮਾਰ ਲੱਗਦੀ ਹੋਈ ਦਿਖਾਈ ਦੇ ਰਹੀ ਹੈ, ਪਰ ਅੱਜ ਇਹ ਟੁੱਟਵੇਂ ਰੂਪ ਦੇ ਵਿੱਚ ਇੱਕ ਪੱਛਮੀ ਸਿਸਟਮ ਕਹਿ ਲਈਏ ਰਾਤ ਦੇ ਵੇਲੇ ਵੀ ਐਕਟੀਵੇਟ ਰਿਹਾ ਸੀ ਪੰਜਾਬ ਦੇ ਉੱਪਰ ਤੇ ਅੱਜ ਦਿਨ ਦੇ ਵੇਲੇ ਵੀ ਰਹਿਣ ਵਾਲਾ ਹੈ, ਜਿਸ ਦੇ ਨਾਲ ਕਿ ਪੂਰੇ ਪੰਜਾਬ 'ਚ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਅਜਿਹੇ ਕੋਈ ਪ੍ਰੋਪਰ ਜ਼ਿਲ੍ਹੇ ਦੇ ਵਿੱਚ ਇੰਨਾ ਕੁ ਮੀਂਹ ਪਵੇਗਾ, ਪਰ ਹਾਂ ਅਜਿਹੀ ਗੱਲ ਜ਼ਰੂਰ ਹੈ ਕਿ ਅੱਜ ਮਾਲਵੇ ਦੇ ਖੇਤਰਾਂ ਦੇ ਵਿੱਚ, ਮਾਝੇ ਤੇ ਦੁਆਬੇ ਤਿੰਨਾਂ ਖੇਤਰਾਂ ਦੇ ਵਿੱਚ ਮੀਂਹ ਹੋਣ ਦੇ ਚਾਂਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਣੇ ਰਹਿਣਗੇ ਜੀ। ਟੈਂਪਰੇਚਰ ਠੀਕ ਠਾਕ ਬਣੇ ਰਹਿਣਗੇ, ਦੋ ਤੋਂ ਤਿੰਨ ਡਿਗਰੀ ਕੱਲ੍ਹ ਨਾਲੋਂ ਟੈਂਪਰੇਚਰ ਘਟਣਗੇ ਜੀ। ਹਵਾਵਾਂ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ ਤੇ ਬਾਕੀ ਮੌਸਮ ਵਿਭਾਗ ਦੇ ਕੀ ਅਲਰਟ ਨੇ ਉਹ ਦੇਖ ਲੈਂਦੇ ਜੀ ਇੱਕ ਵਾਰ। ਮੌਸਮ ਵਿਭਾਗ ਦੇ ਜਾਰੀ ਅਲਰਟ ਜੋ ਪਿਛਲੀ ਕੱਲ੍ਹ ਉੱਨੀ ਤਰੀਕ ਜੂਨ ਮਹੀਨੇ ਦੇ ਜਾਰੀ ਹੋਏ ਨੇ, ਉਹਦੇ ਵਿੱਚ ਸਾਫ਼ ਦਿਖਾਈ ਗਿਆ ਹੈ ਕਿ ਫਿਲਹਾਲ ਤਾਂ ਮੌਸਮ ਥੋੜ੍ਹਾ ਬਹੁਤਾ ਗਰਮ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਕੱਲ੍ਹ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪੰਜਾਬ ਹਰਿਆਣਾ ਵਿੱਚ ਬਣਿਆ ਹੋਇਆ ਸੀ ਤੇ ਉੱਨੀ ਵੀਹ ਤਰੀਕ ਨੂੰ ਇੱਕ ਸਪੈਸ਼ਲ ਅਲਰਟ ਜਾਰੀ ਹੋਇਆ ਸੀ, ਜਿਹਦੇ ਵਿੱਚ ਉੱਨੀ ਤਰੀਕ ਲੰਘ ਚੁੱਕੀ ਹੈ ਤੇ ਅੱਜ ਵੀਹ ਤਰੀਕ ਨੂੰ ਵੀ ਬਹੁਤ ਵਧੀਆ ਮੌਸਮ ਪੰਜਾਬ ਹਰਿਆਣਾ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ ਹੈ। ਤੇ ਉੱਨੀ ਤਰੀਕ ਦੇ ਅਲਰਟ ਜਿਹੜੇ ਸੀ ਉਹ ਔਰੇਂਜ ਅਲਰਟ ਸੀ, ਉਹ ਲੰਘ ਚੁੱਕੇ ਨੇ ਤੇ ਅੱਜ ਜੂਨ ਦੀ ਵੀਹ ਤਰੀਕ ਦੇ ਯੈਲੋ ਅਲਰਟ ਨੇ, ਜੋ ਕਿ ਬਹੁਤ ਚੰਗਾ ਸੰਕੇਤ ਹੈ ਕਿ ਅੱਜ ਤਾਪਮਾਨ ਘਟਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਬਾਕੀ ਹੁਣ ਮੌਨਸੂਨ ਦੀ ਗੱਲ ਕਰ ਲੈਂਦੇ ਹਾਂ, ਮੌਨਸੂਨ ਕਿੱਥੇ ਪਹੁੰਚ ਚੁੱਕਿਆ ਜੀ ਉਹ ਦੇਖ ਲੈਂਦੇ ਅਲਰਟ ਕੀ। ਮੁੜ ਤੋਂ ਸੈਟਲਾਈਟ ਇਮੇਜ ਤੇ ਆਉਂਦੇ ਆ ਜੀ, ਤੁਸੀਂ ਆਹ ਦੇਖ ਸਕਦੇ ਹੋ ਜੀ, ਆਹ ਬੱਦਲਵਾਈ ਦਾ ਇੱਕ ਘੇਰਾ ਇਸ ਏਰੀਆ ਦੇ ਵਿੱਚ ਬਣ ਚੁੱਕਿਆ ਜੋ ਕਿ ਸਾਫ਼ ਦਿਖਾਈ ਦੇ ਰਿਹਾ ਕਿ ਹੁਣ ਯੂਪੀ ਦੇ ਨੇੜੇ ਤੇੜੇ ਵੀ ਮੌਨਸੂਨ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਤੇ ਹੇਠਲੇ ਪਾਸੇ ਅਗਰ ਗੱਲ ਕਰੀਏ ਮੱਧ ਪ੍ਰਦੇਸ਼, ਗੁਜਰਾਤ ਨੂੰ ਮੌਨਸੂਨ ਟੱਚ ਕਰ ਚੁੱਕਿਆ ਹੈ ਜੀ। ਆਉਂਦੇ ਦਿਨਾਂ ਦੇ ਵਿੱਚ ਪ੍ਰੀ ਮੌਨਸੂਨ ਜਿਹੜੀ ਗਤੀਵਿਧੀਆਂ ਲਗਾਤਾਰ ਛਰਾਟੇਦਾਰ ਮੀਂਹ ਦੀਆਂ ਪੱਚੀ ਤਰੀਕ ਤੋਂ ਦਿਖਾਈ ਦੇ ਰਹੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਜਲਦ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਤੇ ਬਾਕੀ ਜੋ ਵੀ ਅਲਰਟ ਜਾਰੀ ਹੋਣਗੇ ਮੌਸਮ ਵਿਭਾਗ ਦੇ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਦੇ ਨਾਲ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਦੇ ਨਾਲ ਨਵੀਂ ਵੀਡੀਓ ਦੇ ਲਈ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।